ਤੇ ਸਾਡੀ ਜੀਵਨੀ ਇੱਕ ਇੱਕ ਘੰਟੇ ਘੰਟੇ ਬਾਅਦ, ਮਿੰਟ ਮਿੰਟ ਬਾਅਦ ਬਦਲਦੀ ਹੈ। ਜਦੋਂ ਥੋੜਾ ਮੀਂਹ ਪੈਂਦਾ ਹੈ, ਅਸੀਂ ਖੁਸ਼ ਹੁੰਦੇ ਵੀ ਬੜਾ ਮੀਂਹ ਪੈ ਗਿਆ, ਲੈ ਵੀ ਰੰਗ ਲੱਗ ਗਏ, ਦੋ ਦਿਨਾਂ ਮੋਟਰਾਂ ਖੜਨਗੀਆਂ। ਕੋਈ ਪੇਗ ਲਾਉਂਦਾ ਹੈ, ਕੋਈ ਮੁਰਗਾ ਖਾਂਦਾ, ਕੋਈ ਮੱਛੀ ਖਾਂਦਾ, ਹਰ ਇੱਕ ਖੁਸ਼ ਹੋ ਕੇ ਉਹ ਕਰਦਾ। ਉਦੋਂ ਬਾਅਦ ਫਿਰ ਹੋਰ ਪੈ ਜਾਂਦਾ ਹੈ, ਫਿਰ ਆ ਵੀ ਉਹ ਹੋ ਜਾਂਦਾ ਹੈ, ਫਿਰ ਹੋਰ ਪੈ ਜਾਂਦਾ ਹੈ, ਫਿਰ ਫਸਲਾਂ ਮਰ ਜਾਂਦੀਆਂ ਨੇ। ਫਿਰ ਕਹਿੰਦੇ ਬਾਈ ਯਾਰ ਘਰ ਬਚ ਜਾਣਾ, ਫਿਰ ਘਰ ਵੀ ਡਿੱਗਣ ਲੱਗ ਜਾਂਦੇ ਨੇ, ਘਰ ਵੀ ਰੁੜ ਜਾਂਦੇ ਨੇ। ਫਿਰ ਕਹਿੰਦੇ ਨੇ ਵੀ ਜਾਨ ਬਚ ਜੇ ਫੇਰ ਬਣਾ ਲਾਂਗੇ ਆਪਦੀ ਭੈਣ ਚਲਾਵੇ। ਜਦੋਂ ਬੰਦੇ ਦੀ ਜਾਨ ਬਚ ਗਈ ਤਾਂ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਪਰਮੇਸ਼ਰ ਬਾਂਹ ਫੜੇ ਰਹਿੰਦਾ ਹੌਲੀ ਹੌਲੀ। ਵੀ ਹਾਂ, ਜ਼ਿਮੀਂਦਾਰ ਕਦੇ ਵੀ ਹੌਸਲਾ ਨਹੀਂ ਹਾਰਦਾ। ਜੇ ਸਾਡੀਆਂ ਸਰਕਾਰਾਂ ਸਾਡੀ ਮਾੜੀ ਜਿਹੀ ਵੀ ਬਾਂਹ ਫੜਦੀਆਂ ਰਹਿਣ ਤਾਂ ਨਹੀਂ ਅਸੀਂ ਮਰਦੇ। ਸਾਡੀ ਸਰਕਾਰਾਂ ਮਾਰਦੇ ਸਾਨੂੰ, ਕਦੇ ਕਹਿੰਦੇ ਨੇ ਮੌਕਚਰ 14 ਲਵਾਂਗੇ, ਕਦੇ ਕਹਿੰਦੇ 16 ਲਵਾਂਗੇ। ਘੱਟੋ ਘੱਟ ਮੌਚਰ 20 ਚਾਹੀਦਾ। ਹਾਲਾਤ ਦੇਖ ਲਓ ਹੁਣ ਸਾਡੇ ਜ਼ਿਮੀਂਦਾਰਾਂ ਦੇ ਕੀ ਨੇ।
ਆਹ ਦੇਖ ਲਓ ਬਾਈ ਇੱਧਰ।
ਭਗਵੰਤ ਮਾਨ ਨੂੰ ਬੇਨਤੀ ਹੈ ਇਸ ਗੱਲ ਦੀ ਵੀ ਜ਼ਰੂਰ ਐਤਕੀ ਜ਼ਿਮੀਂਦਾਰ ਨੂੰ 22 23 ਤੱਕ ਮੌਚਰ ਲੈਣ ਜੇ ਜ਼ਿਮੀਂਦਾਰ।